ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਇਹ ਜੀ ਪ੍ਰਵਾਸੀ ਪੰਛੀਆਂ ਦੇ ਨਾ ਕੁਝ ਬੱਚੇ ਆ, ਪਤਾ ਨਹੀਂ ਜਾਂ ਟਟੌਲੀ ਆ, ਤੇ ਇਹ ਉਹਦੀ ਮਾਂ ਆ। ਇਸ ਬੱਚੇ ਦੀ ਇਹ ਮਾਂ ਆ। ਤੇ ਇਹ ਜਿਹੜਾ ਪੰਛੀ ਆ, ਇਹ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਵੀ, ਚਾਹੇ ਮਾਂ ਆ ਚਾਹੇ ਪਿਓ ਆ, ਜਾਨ ਦੀ ਪਰਵਾਹ ਨਾ ਕਰਦੇ ਹੋਏ ਵੀ ਮੇਰੇ ਆਸ-ਪਾਸ ਮਤਲਬ ਇਹ ਆ ਰਿਹਾ। ਤੇ ਵੇਖੋ ਜੀ, ਆਂਹਦੇ ਨਾ ਕਿਸੇ ਵੀ ਪੰਛੀ ਦੀ ਮਦਦ ਕਰਨੀ ਹੋਵੇ, ਉਹਨੂੰ ਬਚਾਉਣਾ ਚਾਹੀਦਾ। ਤੇ ਬਹੁਤ ਸਾਰੇ ਬੱਚੇ ਜਿਹੜੇ ਆ ਉਹ ਇਹਦੇ ਨਾਲ ਸਨ, ਪਰ ਇਹ ਬੱਚਾ ਵਿਛੜ ਗਿਆ ਸੀ ਤੇ ਮੈਂ ਕਾਫੀ ਦੂਰੀ ਤੋਂ ਚੱਕ ਕੇ ਹੁਣ ਇੱਥੇ ਛੱਡਣ ਲੱਗਾ ਹਾਂ, ਤਾਂ ਕਿ ਇਹਦੇ ਮਨ ਨੂੰ ਸੰਤੋਸ਼ ਮਿਲ ਸਕੇ, ਇਹਦਾ ਮਨ ਕਿਤੇ ਦੁਖੀ ਨਾ ਹੋਵੇ, ਐਸਾ ਨਾ ਹੋਵੇ ਕਿ ਮੈਨੂੰ ਸਰਾਪ ਦੇ ਦੇਵੇ। ਤੇ ਮੈਂ ਹੁਣ ਇਸ ਨੂੰ ਛੱਡਣ ਜਾ ਰਿਹਾ ਹਾਂ ਤਾਂ ਕਿ ਇਹ ਵੀ ਆਪਣੀ ਮਾਂ ਨੂੰ ਮਿਲ ਸਕੇ, ਕਿਉਂਕਿ ਮਾਂ ਤੋਂ ਵਿਛੋੜਨਾ ਇਹ ਵੀ ਇੱਕ ਪਾਪ ਹੁੰਦਾ ਹੈ। ਤੇ ਧੰਨਵਾਦ ਸਾਥੀਓ। ਇਹ ਪੰਛੀ ਦਾ ਨਾਂ ਕੀ ਹੈ ਜੀ, ਤੁਸੀਂ ਜ਼ਰੂਰ ਦੱਸਿਓ। ਹਾਂਜੀ, ਕਿਉਂਕਿ ਮੇਰਾ ਵਾਹ ਇਹਨਾਂ ਨਾਲ ਪਹਿਲੀ ਵਾਰੀ ਪਿਆ ਆ। ਬਹੁਤ ਸੋਹਣਾ ਪੰਛੀ ਹੈ, ਬੱਚਾ। ਤੇ ਲੈ, ਓ ਵਾਹਿਗੁਰੂ। ਧੰਨਵਾਦ ਹੈ ਉਸ ਕੁਦਰਤ ਦਾ, ਜਿਹਨੇ ਮਾਂ ਦਾ, ਪਿਓ ਦਾ ਪਿਆਰ ਬਣਾ ਕੇ ਰੱਖਿਆ ਇਸ ਸ੍ਰਿਸ਼ਟੀ ਦੇ ਵਿੱਚ। ਤੇ ਸਾਨੂੰ ਸਿੱਖਿਆ ਲੈਣੀ ਚਾਹੀਦੀ ਆ ਕਿ ਇਸ ਤਰ੍ਹਾਂ ਹੀ ਸਾਨੂੰ ਸਾਡੇ ਮਾਂ ਪਿਓ ਨੇ ਪਾਲਿਆ ਪੋਸਿਆ ਆ ਤੇ ਹਰ ਖਤਰੇ ਨੂੰ ਮੋਲ ਲੈ ਕੇ ਸਾਡੀਆਂ ਜਾਨਾਂ ਨੂੰ ਬਚਾਇਆ। ਧੰਨਵਾਦ ਸਾਥੀਓ, ਆਪਣੇ ਮਾਤਾ ਪਿਤਾ ਜੀ ਦਾ ਜ਼ਰੂਰ ਖਿਆਲ ਰੱਖਿਓ ਜੀ। ਧੰਨਵਾਦ।